ਸਰੀਰ ਤਕੜਾ ਕਰਨਾ ਚਾਹੁੰਦੇ ਆ ਨਾ, ਉਹਨੂੰ ਜਿੰਮ 'ਚ ਜਾ ਕੇ ਸਟ੍ਰੈਚਿੰਗ ਕਰਨੀ ਪੈਂਦੀ ਹੈ, ਸਟ੍ਰੈਚ ਕਰਨਾ ਪੈਂਦਾ, ਜ਼ੋਰ ਲਾਣਾ ਪੈਂਦਾ। ਜਿਹੜਾ ਬੰਦਾ ਜਿੰਨਾ ਜ਼ਿਆਦਾ ਜ਼ੋਰ ਲਾਉਂਦਾ ਹੈ, ਸਰੀਰ ਉਹਦਾ ਓਨਾ ਹੀ ਖੁੱਲਦਾ, ਬਾਡੀ ਆਪਣੇ ਆਪ ਨੂੰ ਮਜ਼ਬੂਤ ਕਰਦੀ। ਮੇਰੇ ਨਾਲ ਧੱਕਾ ਕਰੇਗਾ, ਅਗਲੇ ਦਿਨ ਉਹ ਹੋਰ ਤਕੜੀ ਹੋ ਜਾਂਦੀ। ਤੂੰ ਹੋਰ ਜਾ ਕੇ ਜਿਹੜੇ ਥਾਂ ਤੇ ਜ਼ਿਆਦਾ ਪ੍ਰੈਸ਼ਰ ਪਾਓਗੇ, ਵੀ ਜੇ ਡੌਲੇ ਬਣਾਉਣੇ ਨੇ, ਡੌਲਿਆਂ ਤੇ ਬੰਦਾ ਪ੍ਰੈਸ਼ਰ ਪਾਉਂਦਾ, ਜ਼ਿਆਦਾ ਜ਼ੋਰ ਲਾਉਂਦਾ, ਤੇ ਡੌਲੇ ਅਗਲੇ ਦਿਨ ਹੋਰ ਵੱਧ ਜਾਂਦੇ ਨੇ। ਅੱਛਾ ਹੋਣਾ, ਬਾਡੀ ਕਹਿੰਦੀ ਹੋਣਾ। ਅਗਲੇ ਦਿਨ ਹੋਰ ਜ਼ੋਰ ਲਾਏਗਾ, ਕਹਿੰਦੇ ਹੋਣਾ। ਜਿੰਨਾ ਧੱਕਾ ਕਰੋਗੇ ਓਨਾ ਹੀ ਸਟਰੋਂਗ ਹੋਈ ਜਾਂਦਾ ਸਰੀਰ। ਜਿਹੜੇ ਪਾਰਟ ਤੇ ਜ਼ਿਆਦਾ ਧੱਕਾ ਕਰੋਗੇ ਓਨਾ ਹੀ ਪਾਰਟ, ਉਹੀ ਹਿੱਸਾ ਸਟਰੋਂਗ ਹੋ ਜਾਂਦਾ। ਕੋਈ ਲੱਤਾਂ ਦਾ ਜ਼ਿਆਦਾ ਜ਼ੋਰ ਲਾਂਦਾ, ਉਹਦੀਆਂ ਉਦਾਂ ਹੀ ਸਰੀਰ ਬਣੀ ਜਾਂਦਾ। ਧਿਆਨ ਨਾਲ ਸੁਣਿਓ, ਸਟ੍ਰੈਚਿੰਗ ਬਿਨਾ, ਸਟ੍ਰੈਚ ਕੀਤੇ ਬਿਨਾ ਸਰੀਰ ਬਣਦਾ ਨਹੀਂ, ਖੁੱਲਦਾ ਨਹੀਂ। ਇਹ ਰਿਕੁਆਇਰਮੈਂਟ ਹੈ ਕੁਦਰਤੀ, ਇਹ ਢਾਂਚਾ ਇਦਾਂ ਦਾ, ਉਹ ਪੂਰਾ ਕਰਨਾ ਪੈਂਦਾ। ਮੇਰੇ ਵੀਰੋ ਭਾਈਓ, ਇਸੇ ਤਰ੍ਹਾਂ ਜਿਹੜਾ ਦਿਮਾਗ ਹੈ ਨਾ ਸਾਡਾ, ਬਿਨਾਂ ਸੱਟਾਂ ਖਾਧਿਆਂ ਇਹ ਵੀ ਸਟਰੋਂਗ ਨਹੀਂ ਹੁੰਦਾ, ਇਹਨੂੰ ਵੀ ਧੱਕੇ ਚਾਹੀਦੇ। ਬੜੇ ਬੰਦੇ ਕਹਿੰਦੇ ਆ ਜੀ ਬਦਾਮ ਖਾ ਕੇ ਦਿਮਾਗ ਬਣ ਜਾਂਦਾ। ਨਹੀਂ, ਧੱਕੇ ਖਾ ਕੇ ਬਣਦਾ, ਠੋਕਰਾਂ ਖਾ ਕੇ ਬਣਦਾ। ਬਦਾਮ ਖਾ ਕੇ ਮਜ਼ਬੂਤ ਹੁੰਦਾ ਹੋਵੇ ਅਮੀਰ ਤੇ ਉਹਨਾਂ ਦੇ ਤੇ ਹਰ ਵੇਲੇ ਬਦਾਮ ਅੱਗੇ ਪਏ ਰਹਿੰਦੇ, ਢੇਰ ਲੱਗੇ ਰਹਿੰਦੇ। ਬਦਾਮਾਂ ਨਾਲ ਨਹੀਂ, ਬਾਬੇ ਬਦਾਮ ਖਾਣ 'ਚ ਬੜੇ ਬਦਨਾਮ ਨੇ। ਹੈਗੇ ਦਿਮਾਗ ਵਾਲੇ ਕਿੱਥੇ ਨੇ? ਦਿਮਾਗ ਵਾਲੇ ਹੋਣ ਤੇ ਪੈਰ ਅੱਗੇ ਕਰ ਦੇਣ ਵੀ ਟੇਕ ਮੱਥਾ ਇੱਥੇ। ਦਿਮਾਗ ਵਾਲੇ ਹੁੰਦੇ ਤੇ ਲੁੱਟ ਕੇ ਖਾ ਜਾਂਦੇ, ਦਿਮਾਗ ਵਾਲੇ ਹੁੰਦੇ ਸੰਪਟ ਪਾਠ ਚਲਾਉਂਦੇ, ਦਿਮਾਗ ਵਾਲੇ ਹੁੰਦੇ ਦੇਹ ਪੂਜਾ ਕਰਾਂਦੇ, ਦਿਮਾਗ ਵਾਲੇ ਹੁੰਦੇ ਮੂਰਤੀ ਪੂਜਾ ਕਰਾਂਦੇ, ਦਿਮਾਗ ਵਾਲੇ ਹੁੰਦੇ ਆਹ ਕੁਝ ਹੁੰਦਾ ਸਾਡੇ ਪੰਜਾਬ ਦਾ। ਚੇਤਾ ਰੱਖੋ, ਬਦਾਮਾਂ ਨਾਲ ਨਹੀਂ, ਦਿਮਾਗ ਧੱਕੇ ਖਾ ਕੇ, ਠੋਕਰਾਂ ਖਾ ਕੇ। ਜੇ ਸਰੀਰ ਤਕੜਾ ਹੋਏਗਾ ਠੋਕਰਾਂ ਖਾ ਕੇ, ਤੇ ਜਿੰਨੇ ਬੰਦਾ ਜ਼ਿੰਦਗੀ 'ਚ ਸੱਟਾਂ ਖਾਂਦਾ ਨਾ, ਓਨਾ ਹੀ ਸਟਰੋਂਗ ਹੁੰਦਾ। ਸਾਨੂੰ ਲੱਗਦਾ ਵੀ ਆਹ ਸੱਟ ਮੇਰੇ ਕਿਉਂ ਵੱਜੀ, ਪਰ ਐਕਸਪੀਰੀਅੰਸ ਹੋਇਆ ਜਿਹੜਾ ਤੇਰਾ ਤਜਰਬਾ ਹੋਇਆ, ਇਹ ਸੱਟ ਝੱਲ ਜਾ, ਅਗਲੀ ਵਾਰੀ ਇਹੋ ਜਿਹੀ ਸੱਟ ਦੀ ਪਰਵਾਹ ਨਹੀਂ ਬੰਦਾ ਫਿਰ ਕਰਦਾ। ਹੋਰ ਸੱਟ ਵੱਜਦੀ, ਹੋਰ ਸੱਟ ਵੱਜਦੀ, ਕਿੰਨੀਆਂ ਕੁ ਵੱਜਣਗੀਆਂ। ਮਾਤਾ ਗੁਜਰੀ ਉਹ ਸਿਪਾਹੀ ਭੱਜਾ ਭੱਜਾ ਆਇਆ, ਕਹਿੰਦੇ ਬੇਬੇ ਤੇਰੇ ਦੋਵੇਂ ਪੁੱਤਰ ਸ਼ਹੀਦ ਹੋ ਚੱਲੇ। ਉਹ ਤੇ ਨੀਹਾਂ ਚਿਣਨ ਲੱਗੇ। ਕਹਿੰਦੀ ਕੋਈ ਨਹੀਂ, ਮੈਂ ਅੱਜ ਤੱਕ ਖਬਰਾਂ ਇਦਾਂ ਦੀਆਂ ਬੜੀਆਂ ਸੁਣੀਆਂ। ਬੇਬੇ ਤੈਨੂੰ ਤਕਲੀਫ ਨਹੀਂ ਹੁੰਦੀ, ਤੈਨੂੰ ਦਰਦ ਨਹੀਂ ਹੁੰਦਾ? ਕਹਿੰਦੇ ਬੜੇ ਦਰਦ ਸਹੇ ਇਦਾਂ ਦੇ, ਜਿਉਂ ਜੰਮੀ ਆ ਕਿਹੜੀ ਕਿਹੜੀ ਪ੍ਰੋਬਲਮ ਦੁੱਖ ਹੈ ਜਿਹੜਾ ਮੇਰੇ ਤੇ ਆਇਆ ਨਹੀਂ। ਵੇ ਸਿਪਾਹੀਓ ਮੇਰਾ ਨਾਂ ਗੁਜਰੀ ਹੈ, ਮੇਰੀ ਅੱਲ ਗੁਜਰੀ ਪਈ ਹੈ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਜੋ ਵੀ ਆਈ ਹੋਣੀ ਉਹ ਝੱਲ ਗੁਜਰੀ, ਜੋ ਮੇਰੇ ਤੇ ਆਇਆ ਮੈਂ ਝੱਲਿਆ। ਜਿੰਨੀਆਂ ਠੋਕਰਾਂ ਖਾਓਗੇ ਐਕਸਪੀਰੀਅੰਸ ਓਨਾ ਹੀ ਹੁੰਦਾ। ਤੇ ਜਿਹੜੇ ਬੰਦੇ ਡਰਦੇ ਆ ਦੁੱਖਾਂ ਤੋਂ, ਹਾਏ ਓਏ ਮੈਨੂੰ ਦੁੱਖ ਨਾ ਆਵੇ, ਮੇਰੇ ਤੇ ਤਕਲੀਫ ਨਾ ਆਵੇ, ਮੈਨੂੰ ਇਦਾਂ ਦੀ ਪ੍ਰੋਬਲਮ ਨਾ ਆਵੇ, ਤੇ ਸੌਫਟ ਜਿਹਾ ਮਾਈਂਡ ਰਹਿ ਜਾਣਾ ਤੇਰਾ, ਆ ਬੜਾ ਸੌਫਟ ਹੋਏਗਾ। ਫਿਰ ਜਿੱਦਣ ਮਾੜੀ ਜੀ ਸੱਟ ਵੱਜੀ ਚੀਕਾਂ ਮਾਰੇਗਾ। ਇਹਨੂੰ ਮਜ਼ਬੂਤ ਕਰ ਲੈ, ਆ ਮਜ਼ਬੂਤ ਚਾਹੀਦਾ ਹੈ। ਬਹੁਤ ਸੱਟਾਂ ਖਾਣੀਆਂ, ਖਾਓ, ਦੁੱਖ ਝੱਲੋ, ਆ ਮਜ਼ਬੂਤ ਹੋ ਰਿਹਾ। ਇਹ ਮਜ਼ਬੂਤ ਬਹੁਤ ਜ਼ਰੂਰੀ ਹੈ। ਮੈਂ ਬੇਨਤੀ ਕਰਾਂਗਾ, ਡੌਲਿਆਂ ਬਿਨਾਂ ਸਰ ਜਾਣਾ, ਚੌੜੀ ਛਾਤੀ ਬਿਨਾਂ ਤੇਰਾ ਸਰ ਜਾਣਾ, ਸਰ ਜਾਂਦਾ ਜੀ ਬੜੇ ਬੰਦੇ। ਕੋਈ ਨਾ ਜੇ ਤੇਰੇ ਸਿਕਸ ਪੈਕ ਨਾ ਬਣ ਸਕੇ, ਨਾ ਬਣਨਗੇ, ਕੋਈ ਨਹੀਂ, ਸਰ ਜਾਣਾ ਤੇਰਾ। ਪਰ ਜੇ ਦਿਮਾਗ ਸਟਰੋਂਗ ਨਾ ਹੋਇਆ ਫਿਰ ਨਹੀਂ ਸਰਨਾ। ਆ ਜ਼ਿਆਦਾ ਜ਼ਰੂਰੀ ਹੈ। ਆ ਸਰੀਰ ਦੇ ਸਿਕਸ ਪੈਕ ਤੇ ਦਿਸਦੇ ਆ, ਜਿਨ੍ਹਾਂ ਦਾ ਸਟਰੋਂਗ ਨਾ ਹੋਵੇ ਸਿਕਸ ਪੈਕ ਬਣਾਈ ਬੰਦੇ ਫਿਰਦੇ ਆ, ਵੱਡੇ ਵੱਡੇ ਡੌਲਿਆਂ ਵਾਲੇ, ਵੱਡੇ ਵੱਡੇ ਪਹਿਲਵਾਨ, ਜਿਨ੍ਹਾਂ ਦਾ ਆ ਸਟਰੋਂਗ ਨਾ ਹੋਵੇ, ਜਿੱਦਣ ਕੋਈ ਵਿਪਤਾ ਆ ਜੇ ਚੀਕਾਂ ਮਾਰਦੇ, ਕਿਤੇ ਹਾਰ ਜਾਣ ਰੋਣ ਲੱਗ ਜਾਂਦੇ ਬਹਿ ਕੇ, ਓਏ ਤੇਰੀ ਐਡੀ ਦੇਹ ਆ, ਨਿਆਣਿਆਂ ਵਾਂਗੂ ਰੋਣਾ, ਐਡਾ ਸਰੀਰ ਆ ਤੇਰਾ, ਆ ਕੀ ਹੋਇਆ ਤੈਨੂੰ, ਬੱਚਿਆਂ ਵਾਂਗੂ ਰੋਣ ਲੱਗ ਪਿਆ। ਅੰਦਰੋਂ ਬੜੇ ਕਮਜ਼ੋਰ ਹੁੰਦੇ, ਇਮੋਸ਼ਨ ਨੇ ਜਿਹੜੇ, ਉਹਨਾਂ ਤੇ ਕੰਟਰੋਲ ਨਹੀਂ ਕਰ ਸਕਦੇ। ਸੱਟਾਂ ਬਹੁਤ ਜ਼ਰੂਰੀ ਨੇ, ਲਾਜ਼ਮੀ ਨੇ ਦਿਮਾਗ ਤਕੜਾ ਕਰਨ ਲਈ। ਸੌਫਟ ਮਾਈਂਡ ਨਹੀਂ ਚਾਹੀਦਾ। ਮੈਨੂੰ ਕੋਈ ਬੰਦਾ ਕਹੇ ਨਾ ਵੀ 15 ਸਾਲ ਪਹਿਲਾਂ ਵਾਲਾ ਤੇਰਾ ਦਿਮਾਗ ਪਿਆ, ਪਹਿਲਾਂ ਵਾਲਾ 15 ਸਾਲ ਪਹਿਲਾਂ ਵਾਲਾ ਦਿਮਾਗ ਇੱਕ ਪਾਸੇ ਪਿਆ ਤੇ 1000 ਕਰੋੜ ਰੁਪਈਆ ਇੱਕ ਪਾਸੇ ਉਹਦੇ ਨਾਲ ਪਿਆ। 1000 ਕਰੋੜ ਤੇ ਦਿਮਾਗ ਅੱਜ ਤੋਂ 15 ਸਾਲ ਪਹਿਲਾਂ ਵਾਲਾ, ਇੱਕ ਪਾਸੇ ਅੱਜ ਵਾਲਾ, ਇਹ ਚੱਕਣਾ ਕਿ ਆਹ ਚੱਕਣਾ? ਤੇ ਸੱਚੀ ਕਹਿ ਰਿਹਾ ਮੈਂ ਕਹਾਂਗਾ ਅੱਜ ਵਾਲਾ ਠੀਕ ਹੈ। ਇਹਨੇ ਸੱਟਾਂ ਬੜੀਆਂ ਖਾਧੀਆਂ, ਉਹ ਤੇ ਡਰਦਾ ਹੀ ਬੜਾ ਸੀ ਜਿਹੜਾ ਉਦੋਂ ਵਾਲਾ ਸੀ, ਉਹ ਨਹੀਂ ਚਾਹੀਦਾ।
ਜਿਹੜੇ ਬੰਦਿਆਂ ਦੇ ਸਰੀਰ ਅੱਜ ਬਹੁਤ ਮਜ਼ਬੂਤ ਹੈ, ਜਿੰਮ 'ਚ ਜਾ ਜਾ ਬਣਾਏ ਆ, ਪਰ ਉਹਨਾਂ ਦੇ ਸਰੀਰ ਕਦੇ ਬੜੇ ਕਮਜ਼ੋਰ ਸੀ ਨਾ। ਤੇ ਅੱਜ ਕਿੱਦਾਂ ਕਹਿਣਗੇ ਵੀ ਸਾਨੂੰ ਉਹ ਚਾਹੀਦਾ? ਕਹਿਣਗੇ ਨਹੀਂ, ਅੱਜ ਵਾਲਾ ਹੀ ਚਾਹੀਦਾ। ਯਾਰ ਇੰਨੀਆਂ ਮਿਹਨਤ ਕਰਕੇ ਤੇ ਬਣਾਇਆ, ਜਿੰਮ 'ਚ ਜਾ ਜਾ ਕੇ ਇੰਨਾ ਜ਼ੋਰ ਲਾ ਲਾ ਕੇ ਤੇ ਬਣਾਇਆ, ਤੇ ਹੁਣ ਕਹੀ ਜਾਂਦਾ ਵੀ ਤੇਰਾ ਉਹ ਪੁਰਾਣੇ ਵਾਲਾ ਸਰੀਰ, ਮੈਂ ਨਹੀਂ 15 ਸਾਲ ਪਿੱਛੇ ਜਾਣਾ, ਅੱਜ ਹੀ ਠੀਕ ਹੈ, ਆਹੀ ਠੀਕ ਹੈ, ਮੈਂ ਤੇ ਮਸਾਂ ਬਣਾਇਆ, ਇੰਨੀਆਂ ਸੱਟਾਂ ਖਾ ਖਾ ਕੇ ਤੇ ਮੈਂ ਸਰੀਰ ਬਣਾਇਆ, ਤੇ ਮੈਂ ਕਿੱਦਾਂ ਛੱਡ ਦਿਆਂ? ਇਦਾਂ ਹੀ ਪਿਆਰਿਓ, ਠੋਕਰਾਂ ਖਾ ਖਾ ਕੇ ਤੇ ਦਿਮਾਗ ਮਜ਼ਬੂਤ ਹੁੰਦਾ, ਮਾਈਂਡ ਤਕੜਾ ਹੁੰਦਾ, ਇਹਨੂੰ ਕਿੱਦਾਂ ਛੱਡ ਦਈਏ? ਇਹਦੀ ਕੀਮਤ ਹੈ ਕੋਈ? ਕਿੱਥੇ ਮਾੜੀ ਜਿਹੀ ਗੱਲ ਹੋ ਜਾਣੀ, ਬੰਦਾ ਰੋਣ ਲੱਗ ਜਾਂਦਾ, ਦੁਖੀ ਹੋ ਜਾਂਦਾ। ਅੱਜ ਪਤਾ ਨਹੀਂ ਕਿੱਡੀਆਂ ਕਿੱਡੀਆਂ ਹੋ ਜਾਂਦੀਆਂ, ਐਦਾਂ ਲੱਗਦਾ ਚੱਲ ਕੋਈ ਨਹੀਂ, ਹੁੰਦੀਆਂ ਹੀ ਰਹਿੰਦੀਆਂ, ਆਮ ਹੀ ਹੋ ਗਿਆ, ਆਮ ਹੀ ਹੋ ਗਈ ਇਹ। ਤੇ ਡਰੋ ਨਾ ਕਦੇ, ਉਹ ਮੁਸੀਬਤ ਦਾ ਸਾਹਮਣਾ ਕਰ ਵੀ ਆ ਜਾ ਕੋਈ ਨਹੀਂ, ਟੱਕਰਾਂਗੇ ਤੇਰੇ ਨਾਲ। ਕਿੱਡੀ ਕੁ ਮੁਸੀਬਤ ਹੈ, ਕਿੱਡੀ ਕੁ ਪ੍ਰੋਬਲਮ ਹੈ, ਵੇਖਦੇ ਆਂ। ਤੂੰ ਬਹੁਤ ਵੱਡਾ ਹੈ, ਤੇਰੇ ਕੋਲ ਜਿਹੜਾ ਦਿਮਾਗ ਹੈ ਨਾ, ਦੁਨੀਆ ਦੀ ਕੋਈ ਸੱਟ ਨਹੀਂ, ਕੋਈ ਸੱਟ ਨਹੀਂ ਜਿਹੜੀ ਤੁਸੀਂ ਝੱਲ ਨਹੀਂ ਸਕਦੇ, ਕੋਈ ਸੱਟ ਨਹੀਂ ਇਹੋ ਜਿਹੀ ਜਿਹੜੀ ਤੂੰ ਝੱਲ ਨਹੀਂ ਸਕਦਾ। ਤੇ ਮੌਤ ਤੇਰੀ ਜ਼ਿੰਦਗੀ 'ਚ ਆਉਣੀ ਨਹੀਂ। ਕਿਉਂ? ਕਿਉਂਕਿ ਦੋ ਇਕੱਠੇ ਨਹੀਂ ਹੋਣੇ, ਤੂੰ ਤੇ ਮੌਤ ਕਦੇ ਇਕੱਠੇ ਨਹੀਂ ਹੋਵੋਗੇ। ਜਿੱਦਣ ਮੌਤ ਹੋਏਗੀ ਉਦਣ ਤੂੰ ਹੀ ਨਹੀਂ ਹੋਣਾ, ਤੂੰ ਵੇਖਣੀ ਨਹੀਂ ਨਾ, ਉਦੋਂ ਤੂੰ ਹੋਣਾ ਹੀ ਨਹੀਂ, ਫਿਰ ਉਹ ਤੇ ਆਉਣੀ ਹੋਈ ਨਹੀਂ। ਫਿਰ ਜਿਹੜੀ ਚੀਜ਼ ਮੇਰੇ ਜਿਉਂਦਿਆਂ ਆਉਣੀ ਹੋਈ ਨਹੀਂ, ਉਹਨੂੰ ਕਿਉਂ ਸੋਚਣਾ ਫਿਰ? ਉਦੋਂ ਤੇ ਮਰੇ ਹੀ ਹੋਵਾਂਗੇ, ਉਦੋਂ ਤੇ ਪਤਾ ਹੀ ਨਹੀਂ। ਹਰ ਚੀਜ਼ ਝੱਲ ਸਕਦਾ ਬੰਦਾ। ਤਾਂ ਕਰਕੇ ਦੁੱਖਾਂ ਤੋਂ ਡਰਨਾ ਨਹੀਂ, ਦੁੱਖ ਤੇ ਸਗੋਂ ਦਾਰੂ ਬਣ ਜਾਂਦਾ ਹੈ, ਦੁੱਖ ਤੇ ਦਵਾਈ ਏ ਸਾਡੀ, ਦੁੱਖ ਤੇ ਮੈਡੀਸਨ ਹੈ। ਮਹਾਰਾਜ ਕਹਿੰਦੇ ਦੁੱਖ ਦਾਰੂ, ਸੁੱਖ ਰੋਗ ਭਇਆ। ਦੁੱਖ ਤੇ ਦਾਰੂ ਹੈ, ਚਾਹੀਦਾ ਆਉਣ ਦਿਓ, ਅਸੀਂ ਮੁਕਾਬਲਾ ਕਰਾਂਗੇ। ਕਦੇ ਘਬਰਾਓ ਨਾ, ਕਦੇ ਡਰੋ ਨਾ, ਮਜ਼ਬੂਤ ਹੋਵੋ, ਤਗੜੇ ਹੋਵੋ। ਗੁਰੂ ਗੋਬਿੰਦ ਸਿੰਘ ਨੂੰ ਅਸੀਂ ਪਿਤਾ ਕਹਿੰਦੇ ਆ ਆਪਣਾ, ਮਾਤਾ ਸਾਹਿਬ ਕੌਰ ਨੂੰ ਮਾਂ ਕਹਿੰਦੇ ਆ, ਤੇ ਉਹਨਾਂ ਵੱਲ ਵੇਖ ਲਓ ਮਾੜਾ ਜਿਹਾ। ਮੈਂ ਬੇਨਤੀ ਕਰਦਾ ਹੁੰਨਾ ਵੀ ਦੁਨੀਆ ਦਾ ਕਿਹੜਾ ਦੁੱਖ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਲੋਕਾਂ ਨੇ ਦਿੱਤਾ ਨਹੀਂ? ਉਹ ਕਿਹੜੀ ਤਕਲੀਫ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਨੂੰ ਲੋਕਾਂ ਨੇ ਨਹੀਂ ਦਿੱਤੀ? ਪਰ ਦੁਨੀਆ ਦਾ ਕੋਈ ਵੀ ਦੁੱਖ ਉਹਨਾਂ ਨੂੰ ਦੁਖੀ ਨਹੀਂ ਕਰ ਸਕਿਆ। ਦੁਨੀਆ ਦਾ ਕੋਈ ਦੁੱਖ ਉਹਨਾਂ ਨੂੰ ਦੁਖੀ। ਕਈ ਬੰਦਿਆਂ ਨੂੰ ਸਾਰੀ ਦੁਨੀਆ ਦੇ ਸੁੱਖ ਦੇ ਦਿੱਤੇ, ਮਾਪਿਆਂ ਨੇ ਬੜਾ ਸੁੱਖ ਦਿੱਤਾ, ਘਰ ਵਾਲੀ ਨੇ ਬੜਾ ਸੁੱਖ ਦਿੱਤਾ, ਬੱਚੇ ਬੜੇ ਸੁਖੀ ਸੁੱਖ ਦੇਣ ਵਾਲੇ, ਬੜੇ ਸੁੱਖ ਕਈਆਂ ਨੂੰ ਜ਼ਿੰਦਗੀ 'ਚ ਮਿਲੇ। ਕਿਹੋ ਜਿਹੇ ਲੋਕ ਹੈ ਯਾਰ ਇਹ, ਸਾਰੀ ਦੁਨੀਆ ਦੇ ਸੁੱਖ ਮਿਲੇ ਪਰ ਇਹ ਸੁਖੀ ਨਹੀਂ ਹੋ ਸਕਿਆ। ਸਭ ਨੇ ਇਹਨੂੰ ਹਸਾਉਣ ਦੀ ਕੋਸ਼ਿਸ਼ ਕੀਤੀ, ਇਹ ਹੱਸਿਆ ਨਾ, ਇਹ ਰੋਂਦਾ ਹੀ ਰਿਹਾ। ਤੇ ਗੁਰੂ ਗੋਬਿੰਦ ਸਿੰਘ ਨੂੰ ਸਾਰੀ ਦੁਨੀਆ ਨੇ ਰਵਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਰੋਏ, ਉਹ ਹੱਸਦੇ ਹੀ ਰਹੇ। ਸਾਰੀ ਦੁਨੀਆ ਇੱਕ ਪਾਸੇ ਹੋ ਗਈ। ਸਮੇਂ ਦੀਆਂ ਸਰਕਾਰਾਂ ਜਦੋਂ ਇਦਾਂ ਮਗਰ ਪੈ ਜਾਂਦੀਆਂ, ਜ਼ੋਰ ਲਾਉਂਦੀਆਂ, ਭਜਾਣਾ ਤੈਨੂੰ ਕਿੱਥੇ ਤੱਕ ਵੇਖਾਂਗੇ ਭੱਜਦਾ। ਸਾਰੀ ਦੁਨੀਆ ਨੇ ਰਵਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਰੋਏ। ਤੇ ਕਈ ਬੰਦੇ ਇਦਾਂ ਦੇ ਆ ਜਿਨ੍ਹਾਂ ਨੂੰ ਸਾਰੀ ਜ਼ਿੰਦਗੀ ਹਸਾਈ ਜੋ ਹੱਸਦੇ ਹੀ ਨਹੀਂ। ਇਦਾਂ ਦੇ ਸੌਫਟ ਲੋਕ ਹੈ, ਨਹੀਂ ਚਾਹੀਦੇ ਇਦਾਂ ਦੇ ਬੰਦੇ, ਬੜੇ ਖਤਰਨਾਕ ਨੇ। ਹਰੇਕ ਘਰ 'ਚ ਇਦਾਂ ਦਾ ਜਿਹੜਾ ਸੌਫਟ ਬੈਠਾ ਖਤਰਨਾਕ ਹੈ, ਕੋਈ ਫਾਇਦਾ ਨਹੀਂ ਇਹਦਾ। ਇਹੋ ਜਿਹਾ ਪਿਓ ਨਹੀਂ ਚਾਹੀਦਾ, ਇਹੋ ਜਿਹਾ ਬੱਚਾ ਨਹੀਂ ਚਾਹੀਦਾ, ਇਹੋ ਜਿਹਾ ਭਰਾ ਨਹੀਂ ਚਾਹੀਦਾ, ਇਹੋ ਜਿਹਾ ਆਗੂ ਨਹੀਂ ਚਾਹੀਦਾ, ਇਹੋ ਜਿਹਾ ਕੋਈ ਨਹੀਂ ਚਾਹੀਦਾ ਜਿਹੜਾ ਇਦਾਂ ਦਾ ਸੌਫਟ ਹੋਵੇ, ਨਹੀਂ ਚਾਹੀਦਾ। ਇਹੋ ਜਿਹੇ ਸਮਾਜ ਵਿੱਚ ਸੌਫਟ ਬੰਦਿਆਂ ਦੀ ਲੋੜ ਨਹੀਂ, ਬੇੜਾ ਗਰਕ ਕਰ ਦੇਣਗੇ। ਇੱਥੇ ਸਟਰੋਂਗ ਚਾਹੀਦੇ, ਤਕੜੇ ਚਾਹੀਦੇ, ਮਜ਼ਬੂਤ ਚਾਹੀਦੇ, ਦਲੇਰ ਚਾਹੀਦੇ। ਤੇ ਬਾਹਰੋਂ ਦਲੇਰੀ ਭਰੀ ਜਾ ਸਕਦੀ।